ਤੇ ਉਹਨੂੰ ਪਿਛਲੇ ਦਿਨ ਇੱਕ ਫੋਨ ਆਇਆ ਵੀ ਅਸੀਂ ਲੋਨ ਲੈਣਾ, ਤੇ ਇੱਕ ਲੇਡੀ ਨੇ ਉਹਨੂੰ ਫੋਨ ਕਰਕੇ ਜਿਹੜਾ ਸ਼ਾਹਕੋਟ 'ਚ ਬੁਲਾ ਲਿਆ ਇੱਕ ਤਰੀਕ ਨੂੰ, ਤੇ ਬੁਲਾ ਕੇ ਅਹ, ਸ਼ਾਹਕੋਟ ਦੇ ਸਲੈਚਾਂ ਪਿੰਡ 'ਚ ਉਹਨੂੰ ਆਪਣੀ ਐਕਟਿਵਾ ਤੇ ਬਿਠਾ ਕੇ ਘਰੇ ਲੈ ਗਏ। ਘਰੇ ਲਿਜਾ ਕੇ ਉਹਦੇ ਉਹਨੂੰ ਬਿਠਾਇਆ ਤੇ ਉਹਨੂੰ ਚਾਹ ਪਾਣੀ ਪੁੱਛਿਆ। ਉਸ ਤੋਂ ਬਾਅਦ ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ। ਇਸ ਜਸਰੂਪ ਸਿੰਘ ਨੂੰ ਉਹਨਾਂ ਨੇ ਅਹ, ਕੁੱਟਮਾਰ ਕੀਤੀ, ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਫ ਨੰਗਾ ਕਰਨ ਤੋਂ ਬਾਅਦ ਉਹਦੇ ਨਾਲ ਇੱਕ ਲੇਡੀ ਹੋਰ ਅਲਫ ਨੰ- ਨੰਗੀ ਕਰਕੇ ਬਿਠਾ ਕੇ ਉਹਦੀਆਂ ਵੀਡੀਓ ਬਣਾਈਆਂ। ਉਸ ਤੋਂ ਬਾਅਦ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ। ਟੌਰਚਰ ਕਰਨ ਦੀ ਬੇਹੱਦੀਆਂ ਪਾਰ ਕਰ ਕੀ- ਕੀਤੀਆਂ ਤੇ ਉਸ ਦੇ ਜਿਹੜੇ ਏਟੀਐਮ, ਜਿਹੜੇ ਕ੍ਰੈਡਿਟ ਕਾਰਡ ਹੈ, ਜ਼ਬਰਦਸਤੀ ਉਹਦੇ ਚੋਂ ਕੱਢ ਕੇ ਇੱਥੇ ਲੋਕਲ ਸ਼ਾਹਕੋਟ ਦੇ ਬੈਂਕ ਚੋਂ ਕਰੀਬ ਨੱਬੇ ਹਜ਼ਾਰ ਰੁਪਇਆ ਜਿਹੜਾ ਅ, ਵਸੂਲ ਕੀਤਾ ਜਬਰੀ, ਅਤੇ ਉਸ ਦੇ ਸਾਜੋ ਸਮਾਨ ਜਿਹੜੀ ਚੈੱਕ ਬੁੱਕ ਸੀ ਖਾਲੀ, ਜ਼ਬਰਦਸਤੀ ਦੋ ਚੈੱਕਾਂ ਤੇ ਸਾਈਨ ਕਰਾਏ। ਕਰੀਬ ਚਾਰ ਘੰਟੇ ਆਪਣੇ ਘਰ ਵਿੱਚ ਬੰਦ ਬਣਾ ਕੇ ਰੱਖਿਆ ਤੇ ਕੁਝ ਮੈਂਬਰ ਇਹਨਾਂ ਦੇ ਘਰ ਦੇ ਬਾਹਰ ਖੜੇ ਸੀ ਵੀ ਉੱਥੇ ਪੁਲਿਸ ਵਗੈਰਾ ਤਾਂ ਨਹੀਂ ਆਉਂਦੀ। ਇਸ ਗਰੋਹ ਨੇ ਉਸ ਜਸਰੂਪ ਸਿੰਘ ਪੀੜਤ ਨੂੰ ਅੱਤ ਦਾ ਟੌਰਚਰ ਕਰਨ ਤੋਂ ਬਾਅਦ ਅ, ਉਹਨੂੰ ਚਾਰ ਘੰਟੇ ਹਨੀ ਟ੍ਰੈਪ ਚ ਫਸਾਉਣ ਵਾਲੇ ਗਰੋਹ ਦਾ ਪਰਦਾਫਾਸ਼, ਚਾਰ ਮੈਂਬਰ ਗ੍ਰਿਫਤਾਰ। ਮੁਸਤੈਦੀ ਨਾਲ ਇੱਕ ਇਹ ਵੱਡਾ ਹਨੀ ਟ੍ਰੈਪ ਚ ਫਸਾਉਣ ਵਾਲਾ ਗੈਂਗ ਜਿਹੜਾ ਅ, ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਵਾਕਿਆ ਇਹ ਹੈ ਕਿ ਇੱਕ ਜਸਪਾਲ ਸਿੰਘ ਜੋ ਵਾਸੀ ਜੀਰਾ ਦਾ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ H D F C bank 'ਚ ਲੋਨ ਬ੍ਰਾਂਚ ਦੇ ਫੀਲਡ ਅਫਸਰ ਵਜੋਂ ਕੰਮ ਕਰਦਾ ਹੈ ਤੇ ਉਹਨੂੰ ਪਿਛਲੇ ਦਿਨ ਇੱਕ ਫੋਨ ਆਇਆ ਵੀ ਅਸੀਂ ਲੋਨ ਲੈਣਾ, ਤੇ ਇੱਕ ਲੇਡੀ ਨੇ ਉਹਨੂੰ ਫੋਨ ਕਰਕੇ ਜਿਹੜਾ ਸ਼ਾਹਕੋਟ 'ਚ ਬੁਲਾ ਲਿਆ ਇੱਕ ਤਰੀਕ ਨੂੰ, ਤੇ ਬੁਲਾ ਕੇ ਅਹ, ਸ਼ਾਹਕੋਟ ਦੇ ਸਲੈਚਾਂ ਪਿੰਡ 'ਚ ਉਹਨੂੰ ਆਪਣੀ ਐਕਟਿਵਾ ਤੇ ਬਿਠਾ ਕੇ ਘਰੇ ਲੈ ਗਏ। ਘਰੇ ਲਿਜਾ ਕੇ ਉਹਦੇ ਉਹਨੂੰ ਬਿਠਾਇਆ ਤੇ ਉਹਨੂੰ ਚਾਹ ਪਾਣੀ ਪੁੱਛਿਆ। ਉਸ ਤੋਂ ਬਾਅਦ ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ। ਇਸ ਜਸਰੂਪ ਸਿੰਘ ਨੂੰ ਉਹਨਾਂ ਨੇ ਅਹ, ਕੁੱਟਮਾਰ ਕੀਤੀ, ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਫ ਨੰਗਾ ਕਰਨ ਤੋਂ ਬਾਅਦ ਉਹਦੇ ਨਾਲ ਇੱਕ ਲੇਡੀ ਹੋਰ ਅਲਫ ਨੰ- ਨੰਗੀ ਕਰਕੇ ਬਿਠਾ ਕੇ ਉਹਦੀਆਂ ਵੀਡੀਓ ਬਣਾਈਆਂ। ਉਸ ਤੋਂ ਬਾਅਦ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ। ਟੌਰਚਰ ਕਰਨ ਦੀ ਬੇਹੱਦੀਆਂ ਪਾਰ ਕਰ ਕੀ- ਕੀਤੀਆਂ ਤੇ ਉਸ ਦੇ ਜਿਹੜੇ ਏਟੀਐਮ, ਜਿਹੜੇ ਕ੍ਰੈਡਿਟ ਕਾਰਡ ਹੈ, ਜ਼ਬਰਦਸਤੀ ਉਹਦੇ ਚੋਂ ਕੱਢ ਕੇ ਇੱਥੇ ਲੋਕਲ ਸ਼ਾਹਕੋਟ ਦੇ ਬੈਂਕ ਚੋਂ ਕਰੀਬ ਨੱਬੇ ਹਜ਼ਾਰ ਰੁਪਇਆ ਜਿਹੜਾ ਅ, ਵਸੂਲ ਕੀਤਾ ਜਬਰੀ, ਅਤੇ ਉਸ ਦੇ ਸਾਜੋ ਸਮਾਨ ਜਿਹੜੀ ਚੈੱਕ ਬੁੱਕ ਸੀ ਖਾਲੀ, ਜ਼ਬਰਦਸਤੀ ਦੋ ਚੈੱਕਾਂ ਤੇ ਸਾਈਨ ਕਰਾਏ। ਕਰੀਬ ਚਾਰ ਘੰਟੇ ਆਪਣੇ ਘਰ ਵਿੱਚ ਬੰਦ ਬਣਾ ਕੇ ਰੱਖਿਆ ਤੇ ਕੁਝ ਮੈਂਬਰ ਇਹਨਾਂ ਦੇ ਘਰ ਦੇ ਬਾਹਰ ਖੜੇ ਸੀ ਵੀ ਉੱਥੇ ਪੁਲਿਸ ਵਗੈਰਾ ਤਾਂ ਨਹੀਂ ਆਉਂਦੀ। ਇਸ ਗਰੋਹ ਨੇ ਉਸ ਜਸਰੂਪ ਸਿੰਘ ਪੀੜਤ ਨੂੰ ਅੱਤ ਦਾ ਟੌਰਚਰ ਕਰਨ ਤੋਂ ਬਾਅਦ ਅ, ਉਹਨੂੰ ਚਾਰ ਘੰਟੇ ਬਾਅਦ ਉਹਨੂੰ ਹਨੀ ਟ੍ਰੈਪ ਚ ਫਸਾਉਣ ਵਾਲੇ ਗਰੋਹ ਦਾ ਪਰਦਾਫਾਸ਼, ਚਾਰ ਮੈਂਬਰ ਗ੍ਰਿਫਤਾਰ। ਮੁਸਤੈਦੀ ਨਾਲ ਇੱਕ ਇਹ ਵੱਡਾ ਹਨੀ ਟ੍ਰੈਪ ਚ ਫਸਾਉਣ ਵਾਲਾ ਗੈਂਗ ਜਿਹੜਾ ਅ, ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਵਾਕਿਆ ਇਹ ਹੈ ਕਿ ਇੱਕ ਜਸਪਾਲ ਸਿੰਘ ਜੋ ਵਾਸੀ ਜੀਰਾ ਦਾ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ H D F C bank 'ਚ ਲੋਨ ਬ੍ਰਾਂਚ ਦੇ ਫੀਲਡ ਅਫਸਰ ਵਜੋਂ ਕੰਮ ਕਰਦਾ ਹੈ ਤੇ ਉਹਨੂੰ ਪਿਛਲੇ ਦਿਨ ਇੱਕ ਫੋਨ ਆਇਆ ਵੀ ਅਸੀਂ ਲੋਨ ਲੈਣਾ, ਤੇ ਇੱਕ ਲੇਡੀ ਨੇ ਉਹਨੂੰ ਫੋਨ ਕਰਕੇ ਜਿਹੜਾ ਸ਼ਾਹਕੋਟ 'ਚ ਬੁਲਾ ਲਿਆ ਇੱਕ ਤਰੀਕ ਨੂੰ, ਤੇ ਬੁਲਾ ਕੇ ਅਹ, ਸ਼ਾਹਕੋਟ ਦੇ ਸਲੈਚਾਂ ਪਿੰਡ 'ਚ ਉਹਨੂੰ ਆਪਣੀ ਐਕਟਿਵਾ ਤੇ ਬਿਠਾ ਕੇ ਘਰੇ ਲੈ ਗਏ। ਘਰੇ ਲਿਜਾ ਕੇ ਉਹਦੇ ਉਹਨੂੰ ਬਿਠਾਇਆ ਤੇ ਉਹਨੂੰ ਚਾਹ ਪਾਣੀ ਪੁੱਛਿਆ। ਉਸ ਤੋਂ ਬਾਅਦ ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ। ਇਸ ਜਸਰੂਪ ਸਿੰਘ ਨੂੰ ਉਹਨਾਂ ਨੇ ਅਹ, ਕੁੱਟਮਾਰ ਕੀਤੀ, ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਫ ਨੰਗਾ ਕਰਨ ਤੋਂ ਬਾਅਦ ਉਹਦੇ ਨਾਲ ਇੱਕ ਲੇਡੀ ਹੋਰ ਅਲਫ ਨੰ- ਨੰਗੀ ਕਰਕੇ ਬਿਠਾ ਕੇ ਉਹਦੀਆਂ ਵੀਡੀਓ ਬਣਾਈਆਂ। ਉਸ ਤੋਂ ਬਾਅਦ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ। ਟੌਰਚਰ ਕਰਨ ਦੀ ਬੇਹੱਦੀਆਂ ਪਾਰ ਕਰ ਕੀ- ਕੀਤੀਆਂ ਤੇ ਉਸ ਦੇ ਜਿਹੜੇ ਏਟੀਐਮ, ਜਿਹੜੇ ਕ੍ਰੈਡਿਟ ਕਾਰਡ ਹੈ, ਜ਼ਬਰਦਸਤੀ ਉਹਦੇ ਚੋਂ ਕੱਢ ਕੇ ਇੱਥੇ ਲੋਕਲ ਸ਼ਾਹਕੋਟ ਦੇ ਬੈਂਕ ਚੋਂ ਕਰੀਬ ਨੱਬੇ ਹਜ਼ਾਰ ਰੁਪਇਆ ਜਿਹੜਾ ਅ, ਵਸੂਲ ਕੀਤਾ ਜਬਰੀ, ਅਤੇ ਉਸ ਦੇ ਸਾਜੋ ਸਮਾਨ ਜਿਹੜੀ ਚੈੱਕ ਬੁੱਕ ਸੀ ਖਾਲੀ, ਜ਼ਬਰਦਸਤੀ ਦੋ ਚੈੱਕਾਂ ਤੇ ਸਾਈਨ ਕਰਾਏ। ਕਰੀਬ ਚਾਰ ਘੰਟੇ ਆਪਣੇ ਘਰ ਵਿੱਚ ਬੰਦ ਬਣਾ ਕੇ ਰੱਖਿਆ ਤੇ ਕੁਝ ਮੈਂਬਰ ਇਹਨਾਂ ਦੇ ਘਰ ਦੇ ਬਾਹਰ ਖੜੇ ਸੀ ਵੀ ਉੱਥੇ ਪੁਲਿਸ ਵਗੈਰਾ ਤਾਂ ਨਹੀਂ ਆਉਂਦੀ। ਇਸ ਗਰੋਹ ਨੇ ਉਸ ਜਸਰੂਪ ਸਿੰਘ ਪੀੜਤ ਨੂੰ ਅੱਤ ਦਾ ਟੌਰਚਰ ਕਰਨ ਤੋਂ ਬਾਅਦ ਅਹ, ਉਹਨੂੰ ਚਾਰ ਘੰਟਿਆਂ ਬਾਅਦ ਉਹਨੂੰ ਹਨੀ ਟ੍ਰੈਪ ਚ ਫਸਾਉਣ ਵਾਲੇ ਗਰੋਹ ਦਾ ਪਰਦਾਫਾਸ਼, ਚਾਰ ਮੈਂਬਰ ਗ੍ਰਿਫਤਾਰ। ਮੁਸਤੈਦੀ ਨਾਲ ਇੱਕ ਇਹ ਵੱਡਾ ਹਨੀ ਟ੍ਰੈਪ ਚ ਫਸਾਉਣ ਵਾਲਾ ਗੈਂਗ ਜਿਹੜਾ ਅਹ, ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਵਾਕਿਆ ਇਹ ਹੈ ਕਿ ਇੱਕ ਜਸਪਾਲ ਸਿੰਘ ਜੋ ਵਾਸੀ ਜੀਰਾ ਦਾ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ H D F C bank 'ਚ ਲੋਨ ਬ੍ਰਾਂਚ ਦੇ ਫੀਲਡ ਅਫਸਰ ਵਜੋਂ ਕੰਮ ਕਰਦਾ ਹੈ ਤੇ ਉਹਨੂੰ ਪਿਛਲੇ ਦਿਨ ਇੱਕ ਫੋਨ ਆਇਆ ਵੀ ਅਸੀਂ ਲੋਨ ਲੈਣਾ, ਤੇ ਇੱਕ ਲੇਡੀ ਨੇ ਉਹਨੂੰ ਫੋਨ ਕਰਕੇ ਜਿਹੜਾ ਸ਼ਾਹਕੋਟ 'ਚ ਬੁਲਾ ਲਿਆ ਇੱਕ ਤਰੀਕ ਨੂੰ, ਤੇ ਬੁਲਾ ਕੇ ਅਹ, ਸ਼ਾਹਕੋਟ ਦੇ ਸਲੈਚਾਂ ਪਿੰਡ 'ਚ ਉਹਨੂੰ ਆਪਣੀ ਐਕਟਿਵਾ ਤੇ ਬਿਠਾ ਕੇ ਘਰੇ ਲੈ ਗਏ। ਘਰੇ ਲਿਜਾ ਕੇ ਉਹਦੇ ਉਹਨੂੰ ਬਿਠਾਇਆ ਤੇ ਉਹਨੂੰ ਚਾਹ ਪਾਣੀ ਪੁੱਛਿਆ। ਉਸ ਤੋਂ ਬਾਅਦ ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ। ਇਸ ਜਸਰੂਪ ਸਿੰਘ ਨੂੰ ਉਹਨਾਂ ਨੇ ਅਹ, ਕੁੱਟਮਾਰ ਕੀਤੀ, ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਫ ਨੰਗਾ ਕਰਨ ਤੋਂ ਬਾਅਦ ਉਹਦੇ ਨਾਲ ਇੱਕ ਲੇਡੀ ਹੋਰ ਅਲਫ ਨੰ- ਨੰਗੀ ਕਰਕੇ ਬਿਠਾ ਕੇ ਉਹਦੀਆਂ ਵੀਡੀਓ ਬਣਾਈਆਂ। ਉਸ ਤੋਂ ਬਾਅਦ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ। ਟੌਰਚਰ ਕਰਨ ਦੀ ਬੇਹੱਦੀਆਂ ਪਾਰ ਕਰ ਕੀ- ਕੀਤੀਆਂ ਤੇ ਉਸ ਦੇ ਜਿਹੜੇ ਏਟੀਐਮ, ਜਿਹੜੇ ਕ੍ਰੈਡਿਟ ਕਾਰਡ ਹੈ, ਜ਼ਬਰਦਸਤੀ ਉਹਦੇ ਚੋਂ ਕੱਢ ਕੇ ਇੱਥੇ ਲੋਕਲ ਸ਼ਾਹਕੋਟ ਦੇ ਬੈਂਕ ਚੋਂ ਕਰੀਬ ਨੱਬੇ ਹਜ਼ਾਰ ਰੁਪਇਆ ਜਿਹੜਾ ਅ, ਵਸੂਲ ਕੀਤਾ ਜਬਰੀ, ਅਤੇ ਉਸ ਦੇ ਸਾਜੋ ਸਮਾਨ ਜਿਹੜੀ ਚੈੱਕ ਬੁੱਕ ਸੀ ਖਾਲੀ, ਜ਼ਬਰਦਸਤੀ ਦੋ ਚੈੱਕਾਂ ਤੇ ਸਾਈਨ ਕਰਾਏ। ਕਰੀਬ ਚਾਰ ਘੰਟੇ ਆਪਣੇ ਘਰ ਵਿੱਚ ਬੰਦ ਬਣਾ ਕੇ ਰੱਖਿਆ ਤੇ ਕੁਝ ਮੈਂਬਰ ਇਹਨਾਂ ਦੇ ਘਰ ਦੇ ਬਾਹਰ ਖੜੇ ਸੀ ਵੀ ਉੱਥੇ ਪੁਲਿਸ ਵਗੈਰਾ ਤਾਂ ਨਹੀਂ ਆਉਂਦੀ। ਇਸ ਗਰੋਹ ਨੇ ਉਸ ਜਸਰੂਪ ਸਿੰਘ ਪੀੜਤ ਨੂੰ ਅੱਤ ਦਾ ਟੌਰਚਰ ਕਰਨ ਤੋਂ ਬਾਅਦ ਅਹ, ਉਹਨੂੰ ਚਾਰ ਘੰਟਿਆਂ ਬਾਅਦ ਉਹਨੂੰ।